ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਾਂ ਆਏ ਆ ਲਵਲੀ ਰੁਪਿੰਦਰ ਕੇ ਘਰ ਗਿਫਟ ਦੇਣ ਤੇ ਆ ਲਓ ਜੀ ਆਪਣਾ ਗਿਫਟ।
ਐਵੇਂ ਦੱਸ ਖੇਚਲ ਇੰਨੀ ਕਰਦੇ ਆ।
ਕੋਈ ਨਹੀਂ, ਖੇਚਲ ਕੱਢ ਕੇ ਫਿਰ ਕੀ ਆ, ਮਹਾਰਾਜ ਸੁੱਖ ਸੁੱਖਾਂ ਦਾ ਦਿਨ ਲਿਆਵੇ ਤੇ ਫੇਰ ਹੀ ਦਿੱਤੇ ਜਾਂਦੇ ਗਿਫਟ ਵੀ।
ਹਾਂਜੀ, ਨਹੀਂ, ਉਹ ਤੇ ਹੈ ਹੀ ਆ। ਚਲੋ ਇਹ ਆ ਵੀ
ਅਗਲੀ ਦੀਵਾਲੀ ਤੇ 120 20 ਰੁਪਏ ਦੇਈ ਜਾਣੇ ਸਾਰੀ ਚੀਜ਼ ਦੇ,
ਭਾਵੇਂ ਜੋ ਮਰਜ਼ੀ ਲਈ ਜਾਓ।
ਜੋ ਮਰਜ਼ੀ ਲਿਆਓ।
120 ਦੇ ਤਾਂ ਦੀਵੇ ਹੀ ਆਉਣੇ ਹੀ ਆ, ਹੋਰ ਕੋਈ ਚੀਜ਼ ਨਹੀਂ ਆਉਣੀ।
ਤੇ ਜਾਂ 12 12 ਦੀਵੇ ਹੀ 20 20 ਰੁਪਈਏ ਨੂੰ ਸਰ ਜਾਣਾ ਸਾਰਾ ਹੀ।
ਵਾਕਿਆ ਗੱਲ ਸਹੀ ਆ।
20 ਦੀ ਦਰਜਨ ਦਿੰਦੇ ਆ ਉਹ, ਤੇ 12 12 ਦੀਵੇ ਆ ਜਾਣੇ ਆ।
ਹੋਰ।
ਚਲੋ ਇਹ ਆ ਵੀ ਹਰ ਸਾਲ ਚਲੋ ਕਿ ਦੀਵਾਲੀ ਬਾਬਾ ਸੁੱਖ ਸੁੱਖਾਂ ਦੀ ਲਿਆਏ, ਵਧੀਆ ਵਧੀਆ ਦਿਨ ਲਿਆਵੇ ਤੇ ਫਿਰ ਹੀ ਚਲੋ ਇਦਾਂ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਆ ਹਨਾ। ਤੇ ਚਲੋ ਵਾਹਿਗੁਰੂ ਸਾਰਿਆਂ ਦਾ ਇਹ ਵਾਲਾ ਦਿਨ ਵਧੀਆ ਵਧੀਆ ਖੁਸ਼ੀਆਂ ਭਰਿਆ ਲਿਆਵੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ।
ਸਹੀ ਗੱਲ ਆ।
ਤੇ ਚਲੋ ਕਿ ਸਾਰੇ ਜਾਣੇ ਵਧੀਆ ਵਧੀਆ ਆਪਣੇ ਘਰ ਸੈਲੀਬ੍ਰੇਟ ਕਰਿਓ
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਫਿਰ
ਹਨਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਲਓ ਜੀ ਦੀਵਾਲੀ ਦਾ ਗਿਫਟ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਭੈਣ ਜੀ।
ਰਹਿਣ ਦੇਣਾ ਸੀ ਭੈਣ ਜੀ ਤੁਸੀਂ।
ਨਹੀਂ, ਰਹਿਣ ਕਿਉਂ ਦੇਣਾ ਸੀ?
ਖੋਲ ਕੇ ਵੇਖ
ਖੋਲ ਕੇ ਵੇਖੋ, ਖੋਲ ਕੇ ਕਿ ਦੱਸ ਵੇਖਣਾ ਨਹੀਂ ਖੋਲ ਕੇ।
ਤੁਸੀਂ ਵੇਖ ਲਓ, ਖੋਲੋ।
ਸਾਰੇ ਸਾਰੇ
ਸਾਰੇ ਇਦਾਂ ਦੇ ਕਹਿੰਦੇ ਵੈਸੇ।
ਮੈਂ ਸਾਰੇ ਗੁੱਡੀਆਂ ਆਈਆਂ ਵਿੱਚ ਆਉਣ ਡੇ ਹੁਣ।
ਆਉਂਦੇ ਆਉਂਦੇ, ਕੋਈ ਗੱਲ ਨਹੀਂ।
ਉਹ ਭੈਣ ਜੀ ਨੇ ਪਤਾ ਕਿਉਂ ਇਹ ਗਿਫਟ ਦਿੱਤੇ ਆ? ਵੀ ਟਾਈਮ ਨਾਲ ਆਇਆ ਕਰੋ ਸਾਰੇ ਜਣੇ।
ਮੈਂ ਕੱਲ ਇਹੋ ਗਿਆ ਸੀ।
ਕਦੀ ਕਦੀ ਲੇਟ ਹੋ ਜਾਂਦੇ।
ਆਹੋ।
ਭੈਣ ਜੀ ਕਹਿੰਦੇ ਟਾਈਮ ਦੇ ਪਾਬੰਦ ਰਹੋ ਸਾਰੇ। ਭੈਣ ਜੀ ਬਹੁਤ ਸੋਹਣਾ।
ਇਧਰ ਨੂੰ ਵਿਖਾ ਦੋ ਜੀ, ਬਹੁਤ ਸੋਹਣਾ ਹੈ।
ਹੁਣ ਸੜਨ ਡਿਆ ਹੋਣਾ ਵਾ ਵੀ ਰੰਗ ਨਹੀਂ ਮੈਨੂੰ ਇਦਾਂ।
ਲੈ ਨਹੀਂ, ਸਾਡਾ ਤੇ ਇਹੋ ਰੰਗ ਦਾ ਹੀ ਹੈ।
ਨਹੀਂ ਭੈਣ ਜੀ, ਬਹੁਤ ਸੋਹਣਾ ਵਾ।
ਤੁਹਾਡਾ ਥੋੜੀ ਜਿਹੀ ਵਿੱਚ ਡਿਜ਼ਾਈਨਿੰਗ ਆ, ਵਾਈਟ
ਹੂੰ।
ਤੁਹਾਡਾ ਕਿਹੜਾ ਰੰਗ ਵਾ?
ਤੇ ਕਰੀਮ।
ਪਹਿਲਾਂ ਪਤਾ ਹੁੰਦਾ ਤੇ ਅਸੀਂ ਆਪਣੀ ਘੜੀ ਤੇ ਪੈਸੇ
ਤੁਹਾਡਾ ਕਿਹੜਾ ਰੰਗ ਆ?
ਇਹਨਾਂ ਕਿਹੜਾ ਟੰਗਣਾ, ਇੱਥੋਂ ਵਟਾ ਲੈਣਾ ਹੈ।
ਨਾ ਆਉਂਦੇ।
ਇੱਥੋਂ ਲੈ ਆਣਾ ਵਾ।
ਜੇ ਸਾਨੂੰ ਪਹਿਲਾਂ ਸ਼ਹਿਰ ਮਿਲ ਪੈਂਦੇ ਨਾ, ਫਿਰ ਵੀ ਨਹੀਂ ਲੱਗਣੇ।
ਨਹੀਂ, ਅਸੀਂ ਪਰਸੋਂ ਲਿਆਂਦੇ, ਪਰਸੋਂ।
ਅੱਛਾ, ਪਰਸੋਂ ਲੈਂਦੇ ਤੁਸੀਂ।
ਨਹੀਂ ਭੈਣ ਜੀ, ਬਹੁਤ ਸੋਹਣਾ, thank you so much. Baba ji ਤੁਹਾਨੂੰ ਅੱਗੇ ਵੱਧ ਵੀਡੀਓ ਚਲਾਏ ਤੇ ਫਿਰ ਸਾਨੂੰ ਜ਼ਿਆਦਾ ਵੱਡੇ ਗਿਫਟ
ਚਾਰ ਸਵੇਰੇ ਘੁਮਾ ਦੇ ਯਾਰ।
ਫਿਰ ਵੱਡਾ ਗਿਫਟ ਦਵਾਂਗੇ, ਕੋਈ ਗੱਲ ਨਹੀਂ।
ਦਿਓ।
ਇੱਧਰ ਹੀ ਬੈਠੇ ਸਾਹਿਬ ਜੀ ਹੋਣੀ।
ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਉਣ ਲੱਗੇ ਆ ਜੀ ਸਮੋਸੇ।
ਸਮੋਸੇ।
ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ, ਗੁੱਡ ਨਾਈਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਤੇ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਅੱਜ ਅਸੀਂ ਨਾ ਗਿਫਟ ਦੇਣਾ ਸੀ ਤਾਈ ਜੀ ਨੂੰ, ਨਾਲੇ ਤਾਈ ਵੀ ਆ ਤੇ ਸਾਡੀ ਮਾਂ ਵੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਕਿਹਾ ਵੀ ਚਲੋ ਥੋੜਾ ਜਿਹਾ ਵਲੋਗ ਬਣਾ ਲੈਂਦੇ ਆ।
ਹਾਂਜੀ।
ਤੇ ਰਮਨ ਦਿਓ।
ਤਾਈ ਜੀ, ਆ ਹੈਗਾ ਵਾ ਕੱਪ ਸੈੱਟ, ਆ ਤੁਸੀਂ ਮੂੰਹ ਮਿੱਠਾ ਕਰਿਓ। ਤੇ ਆ ਹੈਗਾ ਤੁਹਾਡਾ ਸੂਟ। ਸੂਟ ਇਹ ਸਵਾ ਕੇ ਪਾਉਣਾ ਤੁਸੀਂ।
ਬੜੀ ਖੇਚਲ ਧੀਏ ਕੀਤੀ ਪਾਉਣਾ ਹੈ।
ਨਹੀਂ ਨਹੀਂ, ਖੇਚਲ ਕਾਹਦੀ ਆ, ਤੁਸੀਂ ਵੀ ਸਾਡੇ ਨਾਲ ਖੇਚਲ ਕਰਦੇ ਜੇ ਕਿ ਕੋਈ ਗੱਲ ਨਹੀਂ।
ਹੈ ਹੈਪੀ ਕੋ ਲਿਆਂਦਾ ਜੇ ਅਸੀਂ ਬਟਾਲਿਓਂ ਖਰੀਦ ਕੇ।
ਮੈਂ ਆਪਣੇ ਲੈਣ ਗਈ ਤੇ ਮੈਨੂੰ ਸੋਹਣਾ ਲੱਗਾ ਤੇ ਮੈਂ ਕਿਹਾ ਚੱਲ ਤਾਈ ਜੀ ਵਾਸਤੇ ਖੜਦੀ ਆ।
ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਮੇਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਮੇਰਾ ਇੰਨਾ ਕੁ ਆਦਰ ਕੀਤਾ ਵਾ।
ਤੇ ਅੱਗੇ ਭੈਣ ਭਰਾ ਵੀ ਏਦਾਂ ਹੀ ਕਦਰ ਕਰਨ।
ਹਾਂਜੀ ਹਾਂਜੀ।
ਹਾਂਜੀ।
ਹਾਂ, ਏਦਾਂ ਹੀ ਪਿਆਰ ਦੇਣ ਭੈਣ ਭਰਾ।
ਨਹੀਂ, ਬੜਾ ਪਿਆਰ ਦਿੱਤਾ ਵਾ, ਕਮੈਂਟ ਆਉਂਦਾ ਰਹਿੰਦਾ ਵੀ ਮਾਤਾ ਜੀ ਦਾ ਬੜਾ ਵਧੀਆ ਵਾ, ਐਕਟਿੰਗ ਬਹੁਤ ਵਧੀਆ ਵਾ।
ਐਕਟਿੰਗ ਬਹੁਤ ਵਧੀਆ ਵਾ, ਬੜਾ ਪਸੰਦ ਕਰਦੇ ਸਾਨੂੰ ਸਾਰੇ ਭੈਣ ਭਰਾ ਹੀ।
ਹਾਂਜੀ।
ਤੇ ਬਾਕੀ ਤੁਸੀਂ ਆਪਣਾ ਸਹਿਯੋਗ ਬਣਾ ਕੇ ਰੱਖਿਓ। ਤੇ ਤਾਈ ਜੀ ਰਹਿੰਦੇ ਪਿੰਡ ਵਿੱਚ ਵਾ, ਉੱਥੇ ਸਾਡਾ ਜਿਹੜਾ ਪੁਰਾਣਾ ਘਰ ਸੀ ਉੱਥੋਂ ਦੇ ਨਾਲ ਹੀ ਸੀਗਾ।
ਉਹ ਨਾਲ ਹੀ ਗਲੀ ਹੀ ਵਿੱਚ ਸਿਰਫ, ਤੇ
ਹਾਂਜੀ, ਹੁਣ ਥੋੜੀ ਅਸੀਂ ਦੂਰ ਆ ਗਏ ਆ। ਤੇ ਜਦੋਂ ਵੀਡੀਓ ਸ਼ੂਟ ਕਰਨੀ ਹੁੰਦੀ ਆ ਲੈ ਆਈਦਾ, ਜਾ ਕੇ ਛੱਡ ਆਈਦਾ ਵਾ। ਤੇ ਤਾਈ ਜੀ ਕੇ ਘਰ ਵੀ ਵੀਡੀਓ ਸ਼ੂਟ ਕਰਨ ਡਏ ਪਛਤਾਵਾ ਆਪਾਂ ਜਿਹੜਾ ਸੰਦੀਪ ਦਾ ਤੇ ਦਲਜੀਤ ਦਾ ਘਰ ਬਣਾਇਆ ਵਾ, ਉੱਥੇ ਚਲ ਜਾਈਦਾ ਵਾ, ਉੱਥੇ ਬਣਾ ਲਈਦੀ ਆ। ਤੇ ਬਾਕੀ ਸਾਰੇ ਭੈਣ ਭਰਾ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੇ ਤਾਈ ਜੀ ਤੁਸੀਂ ਵੀ ਦੱਸੋ ਵੀ ਤੁਹਾਨੂੰ ਸਾਡੇ ਨਾਲ ਵੀਡੀਓ ਬਣਾ ਕੇ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ। ਮੈਨੂੰ ਆਪਣਾ ਪਰਿਵਾਰ ਹੀ ਆ। ਮੈਂ ਤੇ ਏਦਾਂ ਵੀ ਆਪਣੇ ਪਰਿਵਾਰ 'ਚ ਬੈਠੀ ਆ, ਕੋਈ ਦੂਜੀ ਗੱਲ ਨਹੀਂ ਹੈਗੀ। ਸਾਡੇ ਹੈ ਵੀ ਪਰਿਵਾਰ ਹੀ ਆ
ਜਾਂ ਪਰਿਵਾਰ
ਹਾਂਜੀ
ਤੇ ਵੀਡੀਓ 'ਚ ਵੀ ਪਰਿਵਾਰ ਹੀ ਆ।
ਹੀ ਆ ਕਿ
ਹਾਂ, ਬੜੀ ਖੁਸ਼ੀ ਵਾਲੀ ਗੱਲ ਵਾ, ਅਸੀਂ ਤੇ ਬੜੇ ਪ੍ਰੇਮ ਨਾਲ ਖੁਸ਼ੀ ਨਾਲ।
ਗੱਲ ਇਹ ਆ ਵੀ ਜ਼ਿਆਦਾ ਟਾਈਮ ਤੇ ਸਾਡੇ ਨਾਲ ਬਿਤਾਉਣਾ, ਪਰਿਵਾਰ ਨਾਲ ਤੇ ਇਹੋ ਹੀ ਆ ਵੀ ਸਵੇਰੇ ਰਾਤ ਹੀ ਕੱਟਣੀ ਉੱਥੇ
ਹਾਂਜੀ ਹਾਂਜੀ
ਰਾਤ ਕੱਟਣੀ
ਹਾਂਜੀ।
ਆ, ਤੇ ਬਾਕੀ ਸਾਰਾ ਦਿਨ ਸਾਡੇ ਨਾਲ ਵੀਡੀਓ ਵਾੜੇ ਵੀ ਕੰਮ ਕਰਦੇ ਰਹਿਣਾ, ਤੇ ਬੜਾ ਵਧੀਆ ਲੱਗਦਾ।
ਹੋਰ ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਤਾਈ ਜੀ ਸੀਨ ਵੀ ਵਧੀਆ ਤਰੀਕੇ ਨਾਲ ਕਰ ਲੈਂਦੇ, ਮਾੜਾ ਜਿਹਾ ਦੱਸਣ ਦੀ ਲੋੜ ਪੈਂਦੀ ਆ ਤੇ ਫਿਰ ਆਪੇ ਕਰ ਲੈਂਦੇ ਆ ਸੀਨ।
ਹਾਂ,
ਤੇ ਸਾਰੇ ਭੈਣ ਭਰਾਵਾਂ ਨੇ ਐਕਟਿੰਗ ਵੀ ਪਸੰਦ ਕੀਤੀ ਤਾਈ ਜੀ ਦੀ ਵੀ, ਤਾਈ ਜੀ ਬਹੁਤ ਵਧੀਆ ਐਕਟਿੰਗ ਕਰਦੇ ਆ।
ਚਲੋ ਚੰਗੀ ਗੱਲ ਆ ਜੇ ਪਿਆਰ
ਤੇ
ਇਹ ਆ ਵੀ ਤਾਈ ਨੂੰ ਦੱਸਣ ਦਾ ਮਾੜਾ ਜਿਹਾ ਕਹਿ ਦਈਦਾ ਵੀ ਤਾਈ ਜੀ ਏਦਾਂ ਕਰਨਾ, ਤੇ ਬਾਕੀ
ਦਿੰਦੇ ਆ ਇੰਨਾ ਤੇ।
ਹਾਂਜੀ, ਕਰ ਲੈਂਦੇ ਆ।
ਫਿਰ ਆਪਣੇ ਕੋਲੋਂ ਹੀ ਕਰ ਲੈਂਦੇ ਆ।
ਤੇ ਬਾਕੀ ਤੁਹਾਡੇ ਸਾਥ ਦੀ ਲੋੜ ਵਾ, ਤੁਸੀਂ ਪਿਆਰ ਕਰੋਗੇ ਤੇ ਫੇਰ ਹੀ ਸਾਡਾ ਵੀ ਦਿਲ ਕਰਦਾ ਵਧੀਆ ਬਣਾਉਣ ਨੂੰ।
ਹਾਂਜੀ। ਹਾਂ,
ਬਸ ਬਸ ਏਦਾਂ ਹੀ ਆ।
ਨਹੀਂ, ਪਿਆਰ ਵੀ ਬਹੁਤ ਦਿੱਤਾ ਵਾ ਭੈਣ ਭਰਾਵਾਂ ਨੇ, ਏਡੀ ਨਹੀਂ ਗੱਲ।
ਪਿਆਰ ਦੇਣ ਤੇ ਸਾਡਾ ਵੀ ਦਿਲ ਵੱਧਦਾ ਵਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਅਸੀਂ ਵੀ ਉਦੋਂ ਵੱਧ ਕੰਮ ਕਰਨੇ ਆ ਕਿ ਚਲੋ ਭੈਣ ਭਰਾਵਾਂ ਦੇ ਪਿਆਰ ਨਾਲ।
ਬਿਲਕੁਲ ਬਿਲਕੁਲ। ਤੇ ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ੍ਰੀ ਅਕਾਲ ਸਾਰਿਆਂ।
ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ?
ਠੀਕ ਠਾਕ, ਤੁਸੀਂ ਸੁਣਾਓ?
ਬਾ ਵਧੀਆ ਵਧੀਆ, ਤੁਸੀਂ ਸੁਣਾਓ?
ਵਧਾਈਆਂ ਤੁਹਾਨੂੰ ਦੀਵਾਲੀ ਦੀਆਂ
ਤੁਹਾਨੂੰ ਵਧਾਈਆਂ ਜੀ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ।
ਬਹੁਤੀਆਂ ਬਹੁਤੀਆਂ।
ਆ ਲਓ ਗਿਫਟ।
ਚਲੋ ਠੀਕ ਹੈ ਜੀ।
ਲਓ ਜੀ, ਗਿਫਟ ਆ ਗਿਆ ਜੀ। ਹੈਂ,
ਨਹੀਂ ਨਹੀਂ, ਚਲੋ ਚਾਹੀਦਾ ਚਾਹੀਦਾ ਕਿ ਆਜੋ ਬੈਠੋ, ਆਜੋ ਆਜੋ ਬੈਠੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਹੈ, ਤੇ ਦੀਵਾਲੀ ਤੁਹਾਨੂੰ ਸਾਡੇ ਵੱਲੋਂ ਫੇਰ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕ, ਸਹੀ ਗੱਲ ਹੈ।
ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਸਾਡੇ ਵੱਲੋਂ, ਤੇ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਸਾਰਿਆਂ ਲਈ ਖੁਸ਼ੀਆਂ ਭਰੀ ਦੀਵਾਲੀ ਆਵੇ
ਨਹੀਂ ਨਹੀਂ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਚਲੋ।
ਬਿਲਕੁਲ ਜੀ,
ਸਹੀ ਗੱਲ ਆ,
ਤੇ ਸਾਰੇ ਜੀ ਹੱਸਦੇ ਵਸਦੇ ਰਹਿਣ ਆਪਣੇ ਪਰਿਵਾਰਾਂ ਦੇ ਵਿੱਚ, ਤੇ ਮਾਲਕ ਤਰੱਕੀਆਂ ਬਖਸ਼ੇ ਸਾਰਿਆਂ ਨੂੰ।
ਬਿਲਕੁਲ ਸਹੀ ਗੱਲ ਆ। ਦੇਖੋ ਜੀ, ਗੱਲ ਏਦਾਂ ਵਾ ਵੀ ਜੇ ਤੰਦਰੁਸਤੀ ਹੈ ਤਾਂ ਸਭ ਕੁਝ ਵਾ,
ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਸਭ ਕੁਛ ਵਾ ਭਾਜੀ।
ਜੀਆਂ ਦੀ ਸੁੱਖ ਵਾ ਤੇ ਸਭ ਕੁਝ ਵਾ।
ਬਿਲਕੁਲ ਜੀ, ਬਿਲਕੁਲ ਠੀਕ ਆ।
ਹਾਂਜੀ, ਤੇ
ਤੇ ਬਾਕੀ ਮਹਾਰਾਜ ਗੁਰੂ ਰਾਮਦਾਸ
ਹਾਂਜੀ,
ਸਾਰਿਆਂ ਦੇ ਪਰਿਵਾਰਾਂ ਦੇ ਮਿਹਰ ਭਰਿਆ ਹੱਥ
ਹਰ ਪਰਿਵਾਰ ਤੇ, ਹਾਂ,
ਬਸ ਬਸ।
ਰੱਖੇ, ਤਰੱਕੀਆਂ ਕਰਨ, ਆਪੋ ਆਪਣੇ
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ।
ਇਹ ਆ ਵੀ ਦੀਵਾਲੀ ਦਾ ਦਿਨ ਡਿੱਕੀਦਾ ਵਾ ਹਨਾ, ਵੀ ਚਲੋ ਖੁਸ਼ੀਆਂ ਲੈ ਕੇ ਆਵੇ, ਸਾਰੇ ਆਪਣੇ ਘਰਾਂ ਦੇ ਵਿੱਚ
ਘਰੀ ਵਧੀਆ ਰਹਿਣ। ਹਾਂ, ਬਸ ਬਸ। ਹਾਂ
ਨਾਲੇ
ਦੀਵੇ ਜਗਾਉਣ। ਤੇ
ਗੱਲ ਜੀਵਨ ਇਹ ਵੀ ਹੁੰਦੀ ਹੈ ਵੀ ਜਿਹੜਾ ਦੂਰ ਦਰਾਡੇ ਰਹਿੰਦਾ ਨਾ, ਤੇ ਦੀਵਾਲੀ ਹੋਈ, ਲੋਹੜੀ ਹੋਈ, ਇਹ ਦਿਨ ਤਿਉਹਾਰ ਤੇ ਆਪਣੇ ਘਰ ਦੀ ਖਿੱਚ ਹੁੰਦੀ ਹੈ।
ਹਾਂ, ਖਿੱਚ ਹੁੰਦੀ ਆ, ਦੀਵਾਲੀ ਤੇ ਜ਼ਿਆਦਾ
ਅਜੇ ਲੋਹੜੀ ਤੇ ਲੋਕ ਘੱਟ ਆਉਂਦੇ ਆ, ਦੀਵਾਲੀ ਤੇ ਹਰ ਬੰਦਾ
ਦੀਵਾਲੀ
ਹਰ ਬੰਦਾ
ਆਉਂਦੇ।
ਚਾਹੁੰਦਾ ਵਾ ਵੀ ਮੈਂ ਆਪਣੇ ਘਰ ਜਾ ਕੇ ਤੇ
ਤੇ ਆਉਂਦੇ ਆ।
ਘਰ ਜਾਵਾਂ,
ਆਪਣੇ
ਹਾਂਜੀ ਹਾਂਜੀ
ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਜੀਆਂ 'ਚ ਦੀਵਾਲੀ ਮਨਾਵਾਂ।
ਹਾਂਜੀ,
ਹਾਂ, ਤੇ ਆਉਣਾ ਵੀ ਚਾਹੀਦਾ, ਬਿਲਕੁਲ ਜੀ।
ਤੇ ਚਲੋ ਆਉਣਾ ਵੀ ਚਾਹੀਦਾ ਵਾ ਪਰਿਵਾਰਾਂ ਦੇ ਵਿੱਚ, ਹਨਾ।
ਇਹੋ ਦਿਨ ਹੁੰਦਾ ਵਾ ਕਿ ਚਲੋ ਆਨੇ ਬਹਾਨੇ ਨਾਲ ਬੰਦੇ ਸਾਰੇ ਇਕੱਠੇ ਹੋ ਜਾਂਦੇ ਆ।
ਹੋਰ ਕੀ ਆ।
ਨਹੀਂ, ਬੜਾ ਵਧੀਆ।
ਬੜਾ ਵਧੀਆ, ਚਲੋ
ਚਲੋ ਇੱਕ ਦੂਜੇ ਭੈਣ ਭਰਾ ਨੂੰ ਹੁਣ ਸਾਨੂੰ ਵੀ ਖਿੱਚ ਹੁੰਦੀ ਆ, ਅਸੀਂ ਤੁਹਾਡੇ ਵੱਲ ਜਾਣਾ, ਤੁਸੀਂ ਸਾਡੇ ਵੱਲ ਆਉਣਾ ਹਨਾ।
ਹੋਰ ਕੀ।
ਤੇ ਦਿਨ ਵਾਰ ਤੇ ਭੈਣ ਭਰਾ ਆਪਸ ਵਿੱਚ ਮਿਲਦੇ।
ਨਾਲੇ ਜੀਵਨ ਚਲੋ ਜਿਹੜੇ ਭੈਣ ਭਰਾ ਨਾਲ ਜੁੜੇ ਆ, ਸਾਰੇ ਕਾਰੋਬਾਰ ਵਾਲੇ ਆ, ਚਲੋ ਇੰਨਾ ਵੀ ਪ੍ਰਮਾਤਮਾ ਨੇ ਰੁਜ਼ਗਾਰ ਦਿੱਤਾ, ਸਾਰੇ ਬੰਦਾ ਹਰ ਇੱਕ ਬੰਦਾ ਬਿਜੀ ਆ।
ਬਸ ਬਸ, ਸਾਰੇ ਲੱਗੇ, ਸਾਰੇ ਕੰਮ
ਆਰੇ ਲੱਗੇ ਸਾਰੇ।
ਅਸੀਂ ਤੇ ਹਰ ਇੱਕ ਇਨਸਾਨ ਨੂੰ ਇਹ ਮੱਤ
ਮੈਂ ਕਹਿੰਦਾ ਵੀ ਲਾਈਫ ਜਿਹੜੀ ਉਹ ਬਿਜੀ ਚਾਹੀਦੀ ਆ।
ਬਿਲਕੁਲ ਬਿਲਕੁਲ ਸਹੀ।
ਜਿਹੜਾ ਬੰਦਾ ਵਿਹਲਾ ਨਾ, ਉਹ ਤੇ ਕਹਿੰਦੇ
ਉਹ ਤੇ ਨਿਰੀ ਸੋਚਾਂ ਦਾ ਘਰ ਹੀ ਆ।
ਸ਼ੈਤਾਨ ਦਾ ਘਰ।
ਸ਼ੈਤਾਨ ਦਾ ਘਰ ਹੀ ਆ।
ਸ਼ੈਤਾਨ ਦਾ ਘਰ ਆ।
ਉਹ ਉਲਟ ਪੁਲਟ ਸੋਚਾਂ ਦਿਮਾਗ ਚ ਆਉਣੀਆਂ ਤੇ ਉਹਦੇ ਨਾਲੋਂ ਬੰਦਾ ਬਿਜੀ ਜਿਹੜਾ ਸਭ ਤੋਂ ਵਧੀਆ ਵਾ।
ਹਾਂ, ਸਹੀ ਗੱਲ ਆ। ਵਧੀਆ ਵਾ।
ਆਪਣਾ ਕੰਮ ਕਰੋ।
ਹੁਣ ਤੁਸੀਂ ਵੀ ਜਾਂਦੇ ਜੇ ਕੰਮ ਆਪਣੇ ਤੇ ਜਾਣਾ 8:30 ਜਾਂ 9 ਵਜੇ ਜਾਣਾ, ਤੇ 2, 2:30, 3 ਤੁਹਾਨੂੰ ਉੱਥੇ ਵੱਜਣੇ ਆਣ ਕੇ, ਮੁੜ ਕੇ ਫੇਰ ਆਪਣੇ ਵੀਡੀਓ ਦਾ
ਹਾਂਜੀ। ਹਾਂਜੀ ਹਾਂਜੀ। ਹਾਂਜੀ, ਚਲ ਜਾਈਦਾ ਵਾ। ਬਿਲਕੁਲ।
ਹਾਂ, ਆਪਣੇ ਘਰਾਂ ਦੇ
ਕੰਮ ਕਰਨਾ ਪੈਣਾ
ਹੋਰ
ਕੰਮ ਕਰਨ ਡੈ ਪਈਦਾ ਫਿਰ।
ਤੇ ਮੁੜ ਕੇ ਰੋਟੀ ਦਾ ਟਾਈਮ ਹੋ ਜਾਂਦਾ ਵਾ ਤੇ 9-10 ਵੱਜ ਜਾਂਦੇ ਰੋਟੀ ਖਾਂਦੇ ਆ, ਤੇ ਰਾਤ ਪੈ ਜਾਂਦੀ ਆ।
ਤੇ ਬਸ ਬਸ ਏਦਾਂ ਕਰਦਿਆਂ ਕਰਾਉਂਦਿਆਂ ਰਾਤ ਪੈ ਜਾਂਦੀ ਤੇ ਫਿਰ ਸੌਣ ਦੀ ਸੌਂ ਜੀਦਾ।
ਉਹ ਚਲੋ ਮੈਂ ਤੇ ਅਕਾਲ ਪੁਰਖ ਦਾ ਇੰਨਾ ਹੀ ਸ਼ੁਕਰਾਨੇਦਾਰ ਵਾਂ ਵੀ ਚਲੋ ਠੀਕ ਹੈ,
ਹਾਂ
ਹਾਂ, ਮਾਲਕ ਨੇ ਰੁਜ਼ਗਾਰ ਦਿੱਤਾ ਸੱਚੇ
ਸੱਚੇ ਪਾਤਸ਼ਾਹ ਨੇ
ਹਾਂ, ਬਸ ਬਸ।
ਪਾਤਸ਼ਾਹ ਨੇ।
ਹਰ ਇੱਕ ਨੂੰ ਆਪਣਾ ਆਪਣਾ ਕਾਰੋਬਾਰ ਦਿੱਤਾ ਵਾ।
ਹਾਂ
ਚਲੋ ਅਸੀਂ ਕਿੰਨਾ ਕਰਨੇ, ਕੋਈ ਹੱਡ ਨਾ ਕਰਾਉਂਦਾ, ਚਲੋ ਕੋਈ ਦੋ ਪੈਸੇ ਕਮਾਉਂਦਾ ਹੀ ਆ।
ਹਾਂ, ਚਲੋ ਕਿੰਨੇ ਭੈਣ ਭਰਾ ਮਿਲੇ ਆ ਹਨਾ, ਇਸ ਲਾਈਨ ਵਿੱਚ ਆਏ ਆ ਤਾਂ ਸਾਨੂੰ ਕਿੰਨੇ ਭੈਣ ਭਰਾ ਮਿਲੇ ਹਨਾ।
ਕਮਾਉਂਦਾ ਹੀ ਆ, ਸਹੀ ਗੱਲ ਆ। ਹਾਂ, ਕਿੰਨੇ ਮਿਲੇ ਆ, ਸਹੀ ਗੱਲ ਆ।
ਹਾਂ,
ਹਾਂ, ਤੇ ਓਦਾਂ ਕਿੱਥੇ
ਨਹੀਂ ਤਾਂ ਓਦਾਂ ਕਿੱਥੇ ਪਛਾਣ ਹੈਗੀ ਸੀ।
ਨਹੀਂ ਤੇ ਉਤਰਾ ਆ ਜਾ ਕੇ ਰਿਸ਼ਤੇਦਾਰਾਂ ਨੂੰ
ਹੈਗੀ।
ਹਾਂ,
ਪਤਾ ਹੈ ਵੀ ਇਹ ਸਾਡੇ ਰਿਸ਼ਤੇਦਾਰ ਵਾ।
ਆਹੋ।
ਹੁਣ ਇਹ ਆ ਵੀ ਚਲੋ
ਅਸੀਂ ਨਾ ਗਏ RS ਵਿੱਚ ਦੂਜਾ ਲੈਣ ਕੀ ਰਮਨ ਨੂੰ, ਹਾਂ,
ਏਅਰ ਫਰਾਇਰ।
ਅੱਛਾ ਅੱਛਾ।
ਤੇ ਉੱਥੇ ਭੈਣ ਜੀ ਸੀ ਇੱਕ ਵਿਚਾਰੀ, ਉਹ ਕਹਿੰਦੀ ਮੇਰੇ ਪੇਕੇ ਭੱਠੀਆਂ, ਤੇ ਕਹਿੰਦੇ ਅਸੀਂ ਗੁਰਦਾਸਪੁਰ ਰਹਿੰਦੇ ਆ ਵੀ ਇੱਥੇ ਮੇਰੇ ਰਿਹਾਇਸ਼ ਸਾਡੀ।
ਅੱਛਾ। ਅੱਛਾ, ਠੀਕ ਆ।
ਤੇ ਉਹ ਨਾ ਭੱਜ ਕੇ ਵਿਚਾਰੀ ਆਈ, ਮਿਲੀ ਗਿਲੀ ਸਾਨੂੰ
ਅੱਛਾ।
ਹਾਂ,
ਹਾਂ।
ਤੇ ਕਹਿੰਦੀ ਵੀ ਮੈਂ ਤੁਹਾਨੂੰ ਵੇਖਿਆ ਫਲਾਣੀ ਵੀਡੀਓ 'ਚ, ਤੇ ਹੁੰਦਾ ਹੀ ਆ ਬੰਦੇ ਨੂੰ, ਤੇ ਬੜਾ ਪਿਆਰ ਕਰਦੇ ਆ।
ਅੱਛਾ ਅੱਛਾ। ਹਾਂ, ਨਹੀਂ ਨਹੀਂ, ਬੜਾ ਪਿਆਰ ਕਰਦੇ ਭੈਣ ਭਰਾ ਸਾਰੇ, ਜਿੱਥੇ ਮਿਲਦੇ ਬੜੀ ਖੁਸ਼ੀ ਨਾਲ ਮਿਲਦੇ ਆ ਸਾਰੇ।
ਬਿਲਕੁਲ।
ਤੇ ਚਲੋ ਵਧੀਆ ਲੱਗਦਾ ਹਨਾ, ਕਿੰਨਾ ਚੰਗਾ ਲੱਗਦਾ ਜਦੋਂ ਏਦਾਂ ਸਾਨੂੰ ਮਿਲਦੇ ਆ।
ਹਾਂ, ਬੜਾ ਵਧੀਆ ਲੱਗਾ ਕਿ
ਚਲੋ ਨਾਲੇ ਸਭ ਤੋਂ ਵੱਡੀ ਗੱਲ ਇਹ ਆ ਵੀ ਪਿੱਛੇ ਜੀ ਬਾਰਿਸ਼ ਪਈ ਸੀ, ਚਲੋ ਲੋਕਾਂ ਦਾ ਕੰਮ ਕੁਮ ਥੋੜਾ ਝੋਨੇ ਰੁਕੇ ਆ ਵੀ ਹੁਣ
ਤੇ ਇਹ ਆ ਕਿ
ਹੂੰ,
ਪ੍ਰਮਾਤਮਾ ਨੇ ਦਿਨ ਲਾਤੇ ਬੜੇ ਵਧੀਆ। ਚਲੋ ਜੋ ਵੀ ਕੋਈ ਤਿਲ ਫੁੱਲ ਹੈਗਾ ਉਹ ਆਪਣਾ ਜਾ ਕੇ ਕੋਈ ਵੇਚੂਗਾ, ਆਪਣਾ ਕੋਈ ਕਾਰੋਬਾਰ ਕਰੂਗਾ ਹੈ।
ਬਿਲਕੁਲ।
ਪਤਾ ਗੱਲ ਕੀ ਆ, ਜੋ ਪਰਮਾਤਮਾ ਦੇ ਹੱਥ ਵੱਸ ਵਾ ਨਾ,
ਤੇ ਹਾਂਜੀ ਹਾਂਜੀ ਹਾਂਜੀ
ਉਹਨੇ ਜੋ ਕਰਨਾ, ਹਾਂ ਬਸ
ਉਹ ਕਰਨਾ ਵਾ ਗੁਰੂ ਰਾਮਦਾਸ ਨੇ ਹੀ।
ਹਾਂਜੀ ਹਾਂਜੀ।
ਬਸ।
ਹਾਂ,
ਚਲੋ ਕਈ ਥਾਈਂ ਨੁਕਸਾਨ ਵੀ
ਇਹ ਆ ਕਿ
ਫਸਲ ਘਰ ਆਉਣੀ ਆ ਨਹੀਂ
ਬੜਾ ਆਇਆ। ਹਾਂ,
ਹਾਂ, ਉਹਨਾਂ ਦੇ ਹੱਥ ਵੱਸ
ਆਉਣੀ, ਉਹ ਤੇ ਉਹਨਾਂ ਦੇ ਹੱਥ ਵੱਸ ਵਾ,
ਬਿਲਕੁਲ।
ਆ।
ਚਲੋ ਇਹ ਆ ਵੀ ਚਲੋ
ਠੀਕ ਹੈ ਕਿ ਨਹੀਂ?
ਤੇ
ਪ੍ਰਮਾਤਮਾ ਜੀਆਂ ਤੇ ਤੰਦਰੁਸਤੀ ਬਖਸ਼ੇ।
ਹੁਣ ਉੱਥੇ ਹੜ੍ਹ ਆਏ ਸੀ ਕਿੱਦਾਂ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਪੱਕੀਆਂ ਫਸਲਾਂ ਜਦੋਂ ਅਸੀਂ ਗਏ ਆ ਤੇ ਉੱਤੋਂ ਦੀ ਪਾਣੀ ਲੰਘ ਗਿਆ ਤੇ ਉਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਥੋੜੀ।
ਹਾਂ ਹਾਂ। ਆਹੋ, ਉਹਦੇ ਵਿੱਚ ਉਹਨਾਂ ਦੀ ਵੱਸ ਦੀ ਗੱਲ ਵਿਚਾਰਿਆਂ ਦੀ, ਉਹਨਾਂ ਸੋਚਿਆ ਸੀ ਵੀ ਆਹ ਚੀਜ਼ ਹੋਣੀ ਆ।
ਹਾਂ, ਉਹ ਤਾਂ ਜੋ ਹੁਣ ਕੁਦਰਤ ਨੇ ਕਰਤਾ ਠੀਕ ਹੀ ਠੀਕ ਆ, ਮੰਨਣਾ ਪੈਣਾ ਉਹਦੇ ਭਾਣੇ ਨੂੰ।
ਹਾਂ, ਬਸ
ਬਿਲਕੁਲ ਜੀ ਬਿਲਕੁਲ।
ਕਈ ਆਸਾਂ ਲਾਈਆਂ ਹੁੰਦੀਆਂ, ਫਸਲ
ਬਸ ਬਸ।
ਹਾਂਜੀ ਹਾਂਜੀ ਹਾਂਜੀ।
ਆਊ, ਆਹ ਕਰਾਂਗੇ, ਆਹ ਕਰਾਂਗੇ।
ਇਹ ਆ
ਦੱਸਾਂ ਗੱਲ ਕੀ ਹੁੰਦੀ ਰਮਨ, ਕੋਈ ਦਾ ਕਾਰੋਬਾਰ ਕਿੱਦਾਂ ਹੁੰਦਾ, ਇਹ ਸਾਰਾ ਨਿਰਭਰ ਖੇਤੀ ਤੇ ਹੀ ਆ।
ਸਹੀ ਗੱਲ ਆ।
ਇਹ ਹੁੰਦਾ ਵੀ ਕਿਸੇ ਨੇ ਯਾਰ ਆਹ ਕਰਾਂਗੇ, ਉਹ ਕਰਾਂਗੇ, ਜੋ ਕਰਾਂਗੇ ਹੈ, ਤੇ ਬੜੀ ਆਸ ਹੁੰਦੀ ਆ ਵੀ ਯਾਰ ਕੋਈ ਚੀਜ਼ ਨਵੀਂ ਲਿਆਵਾਂਗੇ, ਆਹ ਚੀਜ਼ ਇਸ ਤਰ੍ਹਾਂ ਇਸ ਤਰ੍ਹਾਂ, ਸੋ ਆਪਣੇ
ਹਾਂ
ਯਾਰ।
ਘਰ ਬੰਦਾ ਲਾਉਂਦਾ ਗੱਲਾਂ
ਹਾਂ
ਹਰ ਇੱਕ ਨੂੰ ਹੁੰਦਾ ਵਾ, ਖਿੱਚ ਹੁੰਦੀ ਆ ਵੀ
ਬਾਤਾਂ ਹਨਾ। ਹਾਂ, ਚਲੋ ਅਸੀਂ
ਹਾਂ।
ਨਵੀਂ ਚੀਜ਼ ਲਈਏ।
ਤੇ ਕਹਿੰਦੇ ਹਾਂ ਪ੍ਰਮਾਤਮਾ ਸੱਚੇ ਪਾਤਸ਼ਾਹ ਹਰ ਇੱਕ ਨੂੰ ਬਹੁਤਾ ਦੇਵੀ ਸੱਚੇ ਪਾਤਸ਼ਾਹ।
ਹੂੰ,
ਇਹ ਆ ਸਰਬੱਤ ਦਾ ਭਲਾ ਮੰਗੋ ਸੱਚੇ ਪਾਤਸ਼ਾਹ ਕੋ ਵੀ ਬਾਬਾ ਜੀ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਚਲੋ ਬੜਾ ਵਧੀਆ ਲੱਗਾ ਤੁਸੀਂ ਆਏ ਹਨਾ।
ਹਾਂ,
ਤੇ ਚਲੋ ਕਿੰਨੀ ਖੁਸ਼ੀ ਹੁੰਦੀ ਹਨਾ ਭੈਣ
ਨਹੀਂ ਜੀ ਨਹੀਂ, ਕੋਈ ਗੱਲ ਨਹੀਂ। ਬਿਲਕੁਲ ਬਿਲਕੁਲ
ਹਾਂ, ਬਿਲਕੁਲ।
ਭਰਾ ਇੱਕ ਦੂਜੇ ਦੇ ਕੋਲ, ਚਲੋ ਅੱਜ ਪੱਜ ਨਾਲ ਹੀ ਆ ਹਨਾ।
ਹਾਂ,
ਬਹਾਨੇ ਨਾਲ ਹੀ।
ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ।
ਹਾਂ,
ਦੀਵਾਲੀ ਦੀਆਂ।
ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬੰਦੀ ਛੋੜ ਦਿਵਸ ਦੀਆਂ।
ਸਹੀ ਗੱਲ।
ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ
ਤੇ ਸਤਿ ਸ੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਸਾਰਿਆਂ ਨੂੰ।